ਸੋਈ। ਨਿਰਵੈਰ ਕਿਸੇ ਨਾਲ ਵੈਰ ਨਹੀਂ ਜੇ ਕਰਦਾ। ਪਰ ਅੱਜ ਇਹ ਬੜਾ ਵਿਆਪਕ ਰੂਪ ਹੈ, ਬੜਾ ਵਿਕਰਾਲ ਰੂਪ ਹੈ ਸੰਸਾਰ ਵਿੱਚ ਵੇਂਹਦੇ ਹੋ। ਹਰ ਕੋਈ, ਕੋਈ ਸਮਾਜਿਕ ਪੱਖ ਤੋਂ, ਕੋਈ ਰਾਜਨੀਤਿਕ ਪੱਖ ਤੋਂ, ਕੋਈ ਆਰਥਿਕ ਪੱਖ ਤੋਂ, ਕੋਈ ਰੂਹਾਨੀਅਤ ਪੱਖ ਤੋਂ ਇਸ ਗੁਰੂ ਕੇ ਪਿਆਰੇ ਇਸ ਅਗਨੀ ਦੀ ਚਪੇਟ ਵਿੱਚ ਹੈ। ਫਿਰ ਇਹਨੂੰ ਬੜੀ ਸਮਝਣ ਵਾਲੀ ਬਾਤ ਹੈ ਆਪਾਂ, ਕਿਉਂਕਿ ਹੁਣੇ ਸ਼ਬਦ ਸੁਣਿਆ ਹੈ ਕਿ ਤੁਮ ਕਰੋ ਦਇਆ ਮੇਰੇ ਸਾਈਂ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਬਾਪੂ ਜੀ ਦਇਆ ਕਰੋ, ਤਰਸ ਕਰੋ। ਕੀ ਤਰਸ ਕਰੋ? ਐਸੀ ਮੱਤ ਦੀਜੈ ਮੇਰੇ ਠਾਕੁਰ, ਸਤਿਗੁਰੂ ਮੈਨੂੰ ਮੱਤ ਦੇ। ਬੜੀ ਵੱਡੀ ਬਾਤ ਹੈ ਜੀ। ਜਦੋਂ ਗੁਰੂ ਕੇ ਪਿਆਰੋ ਕਿਤੇ ਗੁਰੂ ਰਾਮਦਾਸ ਸਤਿਗੁਰੂ ਦੇ ਦਰ ਘਰ ਦੀ ਉਸਤਤ ਪੜੋ ਨਾ ਸਵਈਆਂ ਦੇ ਵਿੱਚ, ਬੜੀ ਮਹਿੰਗੀ ਬਾਣੀ ਹੈ, ਜਿਨ੍ਹਾਂ ਨੇ ਕਦੀ ਸੰਥਿਆ ਲਈ ਹੋਵੇ। ਇੱਕ ਇੱਕ ਪੰਕਤੀ ਦੇ ਅੰਦਰ ਚਾਰ ਚਾਰ ਵਿਸ਼ਰਾਮ ਨੇ। ਗੁਰੂ ਕੇ ਪਿਆਰਿਓ, ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ, ਤਾਰਨ ਮਨੁੱਖਿਆ ਜਨ ਕੀਓ ਪ੍ਰਗਾਸ, ਗੁਰ ਅੰਗਦ ਦਿਓ ਨਿਧਾਨ ਅਕਥ ਕਥਾ ਗਿਆਨ, ਪੰਚ ਭੂਤ ਬਸ ਕੀਨੇ ਜਮਤ ਨਾ ਤਰਾਸ, ਗੁਰ ਅਮਰ ਸ੍ਰੀ ਸਤ ਕਲਯੁਗ ਰਾਖੀ ਪਤ, ਅਗਨ ਦੇਖਤ ਗਤ ਚਰਨ ਕਵਲ ਜਾਸ। ਬੜੀ ਮਹਿੰਗੀ ਬਾਣੀ ਹੈ, ਜਿਨ੍ਹਾਂ ਨੇ ਸ਼ਾਇਦ ਸਹਿਜ ਪਾਠ ਵਿੱਚ ਦਰਸ਼ਨ ਕੀਤੇ ਹੋਣ। ਤੇ ਗੁਰੂ ਰਾਮਦਾਸ ਸਤਿਗੁਰੂ ਦੀ ਉਸਤਤ ਵਿੱਚ ਭੱਟਾਂ ਨੇ ਇੱਕ ਬੜਾ ਪਿਆਰਾ ਬਚਨ ਕੀਤਾ। ਭਲਿਆ ਬਾਪੂ ਕੋਲ ਆਇਆ, ਗੁਰੂ ਕੋਲ ਆਇਆ, ਲੈ ਤੈਨੂੰ ਨਿਜਾਤ ਮਿਲ ਸਕਦੀ ਹੈ। ਦੁੱਖਾਂ ਦੀ ਜਿਹੜੀ ਤਪਸ਼ ਹੈ ਨਾ, ਜਿਹੜਾ ਮਹੀਨਾ ਆਰੰਭ ਵੀ ਹੋਇਆ, ਨੇੜੇ ਨਹੀਂ ਆਏਗੀ, ਤੈਨੂੰ ਪੋ ਨਹੀਂ ਸਕੇਗੀ, ਤੈਨੂੰ ਵਿਆਪਕ ਰੂਪ ਵਿੱਚ ਤੇਰੇ ਉੱਤੇ ਅਸਰ ਨਹੀਂ ਪਾ ਸਕੇਗੀ। ਪਰ ਭੱਟ ਜੀ ਕਹਿੰਦੇ ਨੇ ਬਸ ਗੁਰੂ ਕੋਲ ਆ ਕੇ ਕਿਤੇ ਆ ਜਿਹੜੇ ਗੁਰੂ ਦੀ ਨਿਆਮਤ ਵਿੱਚੋਂ ਤਿੰਨ ਕੁ ਨੁਕਤੇ ਨੇ ਨਾ ਕਿਤੇ ਜ਼ਿੰਦਗੀ ਵਿੱਚ ਫੜ ਲੈ। ਬਚਨ ਜੀ ਬੜਾ ਪਿਆਰਾ, ਗੁਰ ਜਿਨ ਕੋ ਸੁਪਰਸੰਨ ਨਾਮ ਹਰ ਹਿਰਦੈ ਨਿਵਾਸੈ, ਜਿਨ ਕੋ ਗੁਰ ਸੁਪਰਸੰਨ ਦੁਰਤ ਦੂਰ ਅੰਤਰ ਨਾਸੈ, ਗੁਰ ਜਿਨ ਕੋ ਸੁਪਰਸੰਨ ਮਾਨ ਅਭਿਮਾਨ ਨਿਵਾਰੈ, ਜਿਨ ਕੋ ਗੁਰ ਸੁਪਰਸੰਨ ਸ਼ਬਦ ਲਗ ਭਵਜਲ ਤਾਰੈ, ਪਰਚੋ ਪਰਮਾਨ ਗੁਰ ਪਾਇਓ ਤਿਨ ਸਖਿਅਥੋ ਜਨਮ ਜਗ, ਸ੍ਰੀ ਗੁਰੂ ਸਰਨ ਭਜ ਕਲ ਕਬ ਭੁਗਤ ਮੁਕਤ ਸਭ ਗੁਰੂ ਲਗ। ਸਤਿਗੁਰੂ ਕਹਿੰਦੇ ਨੇ ਆਹ ਬਚਨ ਫੜ ਲੈ ਜੀਵਨ ਵਿੱਚ, ਭੁਗਤ ਮੁਕਤ। ਇਹਨੂੰ ਗੁਰੂ ਸਾਹਿਬ ਨੇ ਬਾਣੀ ਵਿੱਚ ਹੋਰ ਥੋੜਾ ਜਿਹਾ ਖੋਲ ਦਿੱਤਾ। ਮਾਲਕ ਜੀ ਦਾ ਇੱਕ ਬਚਨ ਹੁੰਦਾ ਹੈ, ਜੇਕਰ ਆਪ ਜੀ ਨੇ ਕਦੀ ਕੀਰਤਨ ਰੂਪ ਵਿੱਚ ਸੁਣਿਆ ਹੋਵੇ, ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਅੱਗੇ ਬਚਨ ਪੜੋ ਕਦੇ। ਭੁਗਤ ਮੁਕਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ, ਤਾਹਾਂ ਬੈਕੁੰਠ ਜਹ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਏ। ਧਿਆਨ ਦਿਆ ਜੇ, ਭੁਗਤ ਮੁਕਤ ਅਤੇ ਜੁਗਤ, ਇਹ ਉਹ ਸ਼ਬਦ ਨੇ ਜਿਨ੍ਹਾਂ ਤਿੰਨਾਂ ਦੇ ਗੁਰੂ ਕੇ ਪਿਆਰਿਓ ਬੁੱਕਲ ਵਿੱਚ ਹਰੇਕ ਮਨੁੱਖ ਭਾਵੇਂ ਹਿੰਦੂ ਜੰਮੇ, ਕੋਈ ਵੀ ਰਿਲੀਜਨ ਹੈ, ਇਹਦੇ ਵਿੱਚ ਜਿਉਂਦਾ ਹੈ, ਇਸ ਤੋਂ ਬਾਹਰ ਨਹੀਂ। ਪਰ ਇਹਦੇ ਵਿੱਚ ਇੱਕ ਮੁਕਾਮ ਹੈ, ਉਹ ਕਿਸੇ ਹਰ ਕਿਸੇ ਨੂੰ ਮਿਲਦਾ ਨਹੀਂ ਜੀ। ਥੋੜਾ ਜਿਹਾ ਧਿਆਨ ਦਿਆ ਜੇ, ਗੁਰਦੇਵ ਕਹਿੰਦੇ ਨੇ ਬਚ ਸਕਦੇ ਹੋ ਤਪਸ਼ ਤੋਂ, ਦੁੱਖਾਂ ਦੀ ਅੱਗ ਤੋਂ, ਵਿਕਾਰਾਂ ਦੀ ਅੱਗ ਤੋਂ, ਪਰ ਕਿਵੇਂ? ਗੁਰਦੇਵ ਕਹਿੰਦੇ ਨੇ ਪਹਿਲਾ ਅੱਖਰ ਭੁਗਤ। ਇਹਨੂੰ ਥੋੜਾ ਜਿਹਾ ਵਿਚਾਰਿਆ ਜੇ, ਕਿਉਂਕਿ ਆਪਾਂ ਬਾਪੂ ਕੋਲ ਬੈਠੇ ਹਾਂ ਆਪਾਂ। ਗੁਰਦੇਵ ਕਹਿੰਦੇ ਨੇ ਜਿਸ ਨੇ ਵੀ ਸਰੀਰ ਧਾਰ ਕੇ ਜਗਤ ਦਾ ਸਾਹਮਣਾ ਕੀਤਾ ਹੈ ਨਾ, ਪ੍ਰਾਲਬਧ ਸੀ ਉਹਨੂੰ ਭਾਈ ਮਨੁੱਖਾ ਦੇਹ ਮਿਲੀ ਤੇ ਜੀਵਨ ਜਿਉਣ ਵਾਸਤੇ ਚੇਤੇ ਰੱਖਿਆ ਜੇ ਭੁਗਤ ਦੀ ਹਰ ਕਿਸੇ ਨੂੰ ਲੋੜ ਹੈ। ਭੁਗਤ ਮੀਨਸ ਜੋ ਕੁਝ ਲੋੜ ਹੈ, ਜੋ ਕੁਝ ਥੋੜ ਹੈ, ਜੋ ਚਾਹੀਦਾ ਹੈ ਜ਼ਿੰਦਗੀ ਬਸਰ ਕਰਨ ਵਾਸਤੇ। ਤੇ ਦਾਤਾਰ ਕਹਿੰਦੇ ਨੇ ਭਲਿਆ ਜਿਹਦੀ ਗੋਦ ਵਿੱਚ ਬੈਠਾ ਸੰਗਾ ਕਰਨ ਦੀ ਲੋੜ ਨਹੀਂ, ਤੇਰਾ ਹੱਕ ਹੈ, ਆ ਕੇ ਬਾਪੂ ਅੱਗੇ ਤਰਲਾ ਲੈ, ਇਹ ਉਸ ਸੋਹਣੀ ਮੱਤ ਵਿੱਚੋਂ ਪ੍ਰਕਾਸ਼ ਹੋਏਗਾ। ਐਸੀ ਮੱਤ ਦੀਜੈ ਮੇਰਾ ਠਾਕੁਰ। ਪਹਿਲੀ ਮੱਤ ਪ੍ਰਕਾਸ਼ ਕੀ ਏ? ਭੁਗਤ। ਸਤਿਗੁਰੂ ਜੀ ਦੇ ਬਚਨ ਕਦੀ ਪੜੋ ਪਿਆਰਿਓ। ਸਤਿਗੁਰੂ ਕਹਿੰਦੇ ਨੇ ਮਾਧੋ ਕੈਸੀ ਬਨੈ ਤੁਮ ਸੰਗੇ ਆਪ ਨਾ ਦੇਹੋ ਤਾਂ ਲੇਹੋ ਮੰਗੇ। ਮਾਲਕ ਜੀ ਮੰਗਾਂਗਾ। ਹੁਣ ਮੰਗਿਆ ਹੈ ਜਿਨ੍ਹਾਂ ਨੇ ਰੱਬ ਦੇ ਨਾਲ ਇਸ਼ਕ ਕੀਤਾ, ਜਿਨ੍ਹਾਂ ਉਹਦੇ ਨਾਲ ਮੁਹੱਬਤ ਕੀਤੀ ਹੈ ਕਿ ਦੋਇ ਸਿਰ ਮੰਗੋ ਚੂਨਾ ਭਾਉ ਘਿਓ ਸੰਗ ਲੂਨਾ, ਅਧ ਸੇਰ ਮੰਗੋ ਦਾਲੇ ਮੋਕੋ ਦੋਨੋਂ ਵਕਤ ਜਿਵਾਲੇ। ਖਾਟ ਮੰਗੋ ਚੌਪਾਈ ਸਿਰਹਾਨਾ ਅਵਰ ਤਲਾਈ, ਉੱਪਰ ਕੋ ਮੰਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਆਪਾਂ ਵੀ ਮੰਗਣੇ ਆ। ਗੁਰਦੇਵ ਕਹਿੰਦੇ ਨੇ ਸਿੱਖਾਂ ਜਦੋਂ ਲੋੜ ਹੋਏ ਨਾ ਤੇ ਇਸ ਮਾਲਕ ਕੋਲ ਆ ਕੇ ਫਿਰ ਕੋਈ ਸੰਗਾ ਨਹੀਂ, ਫਿਰ ਇਸ ਭਾਵਨਾ ਨਾਲ ਗੁਰੂ ਅੱਗੇ ਅਹਿਸਾਸ ਬਣਾ ਕੇ ਆ, ਜਿਸ ਕਾ ਪਿਤਾ ਤੂੰ ਖੈ ਮੇਰੇ ਸੁਆਮੀ ਮਾਲਕ, ਤੂੰ ਪਿਤਾ ਏ, ਮੈਂ ਤੇਰੀ ਧੀ, ਤੇਰਾ ਬੱਚਾ ਵਾਂ, ਤੇਰਾ ਪੁੱਤ ਖਾਂ, ਤੇ ਮਾਲਕ ਜੀ ਹੁਣ ਤੇਰੇ ਕੋਲ ਆ ਕੇ ਥੋੜ ਤਾਂ ਨਹੀਂ ਹੋ ਸਕਦੀ।